ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਵੇਲੇ DelhiBlast ਦੇ ਮਾਮਲੇ ਦੇ ਵਿੱਚ ਬਹੁਤ ਵੱਡੀ ਅਪਡੇਟ ਆ ਰਹੀ ਹੈ। ਜੀ ਹਾਂ, DelhiBlast ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ i20 ਕਾਰ ਜਿਹੜੀ ਬਲਾਸਟ ਹੋਈ ਸੀ, ਉਸ ਬਾਰੇ ਸਾਰਿਆਂ ਨੂੰ ਪਤਾ ਹੈ, ਪਰ ਅੱਜ ਸ਼ਾਮ ਨੂੰ ਇੱਕ ਬਹੁਤ ਵੱਡੀ ਅਪਡੇਟ ਇਹ ਆਈ ਕਿ faridabad ਤੋਂ ਇੱਕ ਲਾਲ ਰੰਗ ਦੀ ਈਕੋਸਪੋਰਟ ਗੱਡੀ ਬਰਾਮਦ ਕੀਤੀ ਗਈ ਹੈ ਤੇ ਇਸ ਗੱਡੀ ਨੂੰ ਇਸ ਸਮੇਂ ਸੁਰੱਖਿਆ ਏਜੰਸੀਆਂ ਨੇ ਘੇਰਿਆ ਹੋਇਆ ਹੈ ਤੇ ਆਲੇ ਦੁਆਲੇ ਦੇ ਲੋਕਾਂ ਨੂੰ ਕਿਹਾ ਗਿਆ ਕਿ ਇਸ ਗੱਡੀ ਦੇ ਨੇੜੇ ਨਾ ਜਾਓ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ faridabad ਦੇ ਪਿੰਡ ਖੰਡਾਵਲੀ ਤੋਂ, ਜਿੱਥੇ NIA ਤੇ ਬਾਕੀ ਜਾਂਚ ਏਜੰਸੀਆਂ ਨੇ ਇਸ ਗੱਡੀ ਨੂੰ ਰਾਉਂਡ ਅਪ ਕੀਤਾ ਹੈ। ਇਸ ਗੱਡੀ ਦੀ ਜਾਂਚ ਕੀਤੀ ਜਾ ਰਹੀ ਹੈ। ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਖੰਡਾਵਲੀ ਪਿੰਡ ਹੈ faridabad ਦਾ, ਜਿੱਥੇ ਇਹ ਈਕੋਸਪੋਰਟ ਗੱਡੀ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਈਕੋਸਪੋਰਟ ਗੱਡੀ ਉਸੇ ਸ਼ਖਸ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਹਜੇ ਤੈਅ ਕਰਨਾ ਬਾਕੀ ਹੈ ਕਿ ਜੋ ਸ਼ਖਸ i20 ਚਲਾ ਰਿਹਾ ਸੀ, ਉਸੇ ਦੇ ਨਾਮ ਤੇ ਇਹ ਗੱਡੀ ਦਰਜ ਸੀ। ਇਸ ਗੱਡੀ ਦਾ ਨੰਬਰ ਤੁਸੀਂ ਦੇਖ ਰਹੇ ਹੋ DL10CK, ਉਸ ਤੋਂ ਬਾਅਦ 0550 05 0450। ਜੀ ਹਾਂ, ਇਸ ਗੱਡੀ ਦਾ ਨੰਬਰ ਇਹ ਹੈ ਤੇ ਇਸ ਨੂੰ ਜਾਂਚ ਏਜੰਸੀਆਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਖੰਡਾਵਲੀ ਪਿੰਡ ਜੋ ਕਿ faridabad ਦੇ ਵਿੱਚ ਪੈਂਦਾ, ਇਸ ਦੇ ਕੋਲ ਹੀ ਅਲ ਫਲਾਹ ਯੂਨੀਵਰਸਿਟੀ ਪੈਂਦੀ ਹੈ ਤੇ ਇਸੇ ਥਾਂ ਤੇ ਇਹ ਗੱਡੀ ਬਰਾਮਦ ਕੀਤੀ ਗਈ ਹੈ। ਇਸ ਗੱਡੀ ਦੀ ਭਾਲ CFSL ਦੀਆਂ ਟੀਮਾਂ, NIA ਦੀਆਂ ਟੀਮਾਂ, ਦਿੱਲੀ ਪੁਲਿਸ ਤੇ ਹੋਰ ਏਜੰਸੀਆਂ ਕਰ ਰਹੀਆਂ ਸਨ, ਜਿਸ ਤੋਂ ਬਾਅਦ ਇਸ ਗੱਡੀ ਨੂੰ ਬਰਾਮਦ ਕੀਤਾ ਗਿਆ ਤੇ ਇਸ ਪੂਰੇ ਇਲਾਕੇ ਦੇ ਵਿੱਚ ਲੋਕਾਂ ਨੂੰ ਕਿਹਾ ਗਿਆ, ਇਸ ਪੂਰੇ ਇਲਾਕੇ ਨੂੰ ਕਾਰਡਨ ਆਫ ਵੀ ਕਰ ਦਿੱਤਾ ਗਿਆ। ਲੋਕਾਂ ਨੂੰ ਕਿਹਾ ਗਿਆ ਕਿ ਇਸ ਗੱਡੀ ਦੇ ਕੋਲ ਕੋਈ ਨਾ ਜਾਵੇ, ਕਿਉਂਕਿ ਸ਼ੱਕ ਜਤਾਇਆ ਜਾ ਰਿਹਾ ਕਿ ਇਸ ਦੇ ਵਿੱਚ ਕੋਈ ਅਹਿਮ ਸਬੂਤ ਹੋ ਸਕਦਾ ਹੈ, ਕੋਈ ਅਜਿਹੀ ਚੀਜ਼ ਹੋ ਸਕਦੀ ਹੈ ਜੋ DelhiBlast ਦੇ ਮਾਮਲੇ ਦੇ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੋਵੇ। ਤਾਂ ਤੁਸੀਂ ਦੇਖ ਰਹੇ ਹੋ CFL ਦੀਆਂ ਟੀਮਾਂ ਇਸ ਸਮੇਂ ਪਹੁੰਚੀਆਂ ਹੋਈਆਂ ਨੇ, ਜੋ ਜਾਂਚ ਕਰਦੀਆਂ ਨੇ ਕਿ ਆਖਿਰਕਾਰ ਇਸ ਗੱਡੀ ਦਾ ਜੋ ਤਾਰ ਹੈ ਉਹ ਦਿੱਲੀ ਧਮਾਕੇ ਨਾਲ ਕਿਵੇਂ ਜੁੜਿਆ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਉਹ ਕਾਰ ਹੈ ਜਦੋਂ ਕਿਹਾ ਗਿਆ ਕਿ ਜੋ ਡਰਾਈਵਰ ਸੀ i20 ਕਾਰ ਚਲਾ ਰਿਹਾ ਸੀ, ਹਾਲਾਂਕਿ ਉਸ ਦੀ ਫਿਲਹਾਲ ਮੌਤ ਹੋ ਚੁੱਕੀ ਹੈ ਤੇ ਉਸੇ ਦੇ ਨਾਮ ਤੇ ਇਹ ਗੱਡੀ ਵੀ ਦਰਜ ਹੈ ਤੇ ਉਸੇ ਦੇ ਨਾਮ ਤੇ ਇਸ ਗੱਡੀ ਦੇ ਉੱਪਰ ਲੱਗਿਆ ਜੋ ਫਾਸਟੈਗ ਹੈ ਉਹ ਵੀ ਉਸੇ ਦੇ ਨਾਮ ਤੇ ਦਰਜ ਕੀਤਾ ਗਿਆ। ਤਾਂ ਇਹ ਗੱਡੀ ਇਸ ਸਮੇਂ DelhiBlast ਦੇ ਕਨੈਕਸ਼ਨ ਦੇ ਵਿੱਚ ਸਭ ਤੋਂ ਅਹਿਮ ਸਬੂਤ ਹੋ ਸਕਦੀ ਹੈ। ਇਸ ਗੱਡੀ ਨੂੰ ਹਜੇ ਅਨਲੌਕ ਨਹੀਂ ਕੀਤਾ ਗਿਆ ਕਿਉਂਕਿ ਇੱਕ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਜਿਵੇਂ i20 ਕਾਰ ਦੇ ਵਿੱਚ ਧਮਾਕਾ ਖੇਜ਼ ਸੀ ਜੋ ਬਲਾਸਟ ਹੋਇਆ ਤੇ ਉਸ ਤੋਂ ਬਾਅਦ ਅਜਿਹੀਆਂ ਕਈ ਹੋਰ ਕਾਰਾਂ ਹੋ ਸਕਦੀਆਂ ਨੇ ਜੋ ਇਸ ਕੜੀ ਦੇ ਵਿੱਚ ਸ਼ਾਮਲ ਹੋ ਸਕਦੀਆਂ ਨੇ। ਤਾਂ ਇਹ ਲਾਲ ਕਾਰ ਵੀ, ਲਾਲ ਈਕੋਸਪੋਰਟ ਗੱਡੀ, ਫੋਰਡ ਗੱਡੀ ਜੋ ਇਸ ਕਨੈਕਸ਼ਨ ਦੇ ਵਿੱਚ ਹੋ ਸਕਦੀ ਹੈ। ਤਾਂ ਬਰੀਕੀ ਨਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਜੋ ਬੰਬ ਡਿਸਪੋਜ਼ਲ ਦੀਆਂ ਟੀਮਾਂ ਨੇ ਉਹਨਾਂ ਨੂੰ ਵੀ ਸ਼ਾਇਦ ਸੰਪਰਕ ਕੀਤਾ ਜਾਏਗਾ ਤਾਂ ਕਿ ਇਸ ਨੂੰ ਅਨਲੌਕ ਕੀਤਾ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਜੋ ਦਿੱਲੀ ਦੇ ਵਿੱਚ ਬਲਾਸਟ ਹੋਇਆ ਸੀ, ਉਸ ਬਲਾਸਟ ਤੋਂ ਬਾਅਦ ਪੂਰੇ ਦੇਸ਼ ਵਿੱਚ ਅਲਰਟ ਹੈ। DelhiBlast ਦੇ ਵਿੱਚ ਕਰੀਬ 12 ਲੋਕਾਂ ਦੀ ਮੌਤ ਦੀ ਹੁਣ ਤੱਕ ਪੁਸ਼ਟੀ ਹੋ ਚੁੱਕੀ ਹੈ ਤੇ ਕਈ ਲੋਕ ਜ਼ਖਮੀ ਨੇ ਤੇ ਇਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਚੱਲ ਰਹੀ ਹੈ ਤੇ ਸਭ ਇਸ ਸਾਰੀ ਘਟਨਾ ਦਾ ਸੈਂਟਰਲ ਪੁਆਇੰਟ ਜੋ ਬਣ ਰਿਹਾ ਉਹ ਬਣ ਰਿਹਾ ਅਲ ਫਲਾਹ ਯੂਨੀਵਰਸਿਟੀ, ਜੋ ਕਿ faridabad ਦੇ ਵਿੱਚ ਹੈ। ਮੈਡੀਕਲ ਯੂਨੀਵਰਸਿਟੀ ਹੈ, UGC ਦੇ ਅੰਡਰ ਇਸ ਨੂੰ ਰਜਿਸਟਰ ਕੀਤਾ ਗਿਆ ਹੈ। ਕਈ ਲੋਕ ਇੱਥੇ ਪੜ੍ਹਦੇ ਨੇ, MBBS ਦਾ ਕੋਰਸ ਚੱਲਦਾ ਹੈ। ਪਰ ਇਸ ਯੂਨੀਵਰਸਿਟੀ ਦੇ ਕੋਲ, ਜਿਸ ਥਾਂ ਤੇ ਯੂਨੀਵਰਸਿਟੀ ਹੈ ਉਸੇ ਦੇ ਥੋੜੀ ਦੂਰੀ ਤੇ ਹੀ ਇਹ ਜੋ ਕਾਰ ਬਰਾਮਦ ਕੀਤੀ ਗਈ ਹੈ।
ਇਹ ਕਾਰ ਬਹੁਤ ਸਾਰੇ ਰਾਜ਼ ਖੋਲ ਸਕਦੀ ਹੈ, ਇਕੋਸਪੋਰਟ ਗੱਡੀ। ਤੁਸੀਂ ਦੋ ਤਸਵੀਰਾਂ ਦੇਖ ਰਹੇ ਹੋ। ਇੱਕ ਤਸਵੀਰ ਹੈ ਚਿੱਟੀ i20 ਕਾਰ ਜੋ ਬਲਾਸਟ ਹੋ ਚੁੱਕੀ ਹੈ ਲਾਲ ਕਿਲਾ ਦੇ ਕੋਲ, ਤੇ ਦੂਜੀ ਕਾਰ ਇਕੋਸਪੋਰਟ ਜੋ ਕਿ ਹੁਣ ਬਰਾਮਦ ਕੀਤੀ ਗਈ ਹੈ। ਹੁਣ ਇਹਨਾਂ ਕਾਰਾਂ ਦਾ ਕਨੈਕਸ਼ਨ ਕੀ ਹੈ, ਇਹਨਾਂ ਕਾਰਾਂ ਨੂੰ ਚਲਾਉਣ ਵਾਲੇ, ਇਹਨਾਂ ਕਾਰਾਂ ਨਾਲ ਸੰਬੰਧਿਤ ਲੋਕਾਂ ਦਾ ਕਨੈਕਸ਼ਨ ਕੀ ਹੈ, ਇਹ ਸਭ ਕੁਝ ਜਾਂਚ ਦਾ ਵਿਸ਼ਾ ਹੈ। ਜਿਵੇਂ ਹੀ ਇਸ ਕਾਰ ਦਾ ਪਤਾ ਲੱਗਿਆ, ਉਸ ਥਾਂ ਤੇ ਸੁਰੱਖਿਆ ਏਜੰਸੀਆਂ ਪਹੁੰਚ ਗਈਆਂ ਤੇ ਸੁਰੱਖਿਆ ਏਜੰਸੀਆਂ ਦੇ ਜੋ ਅਫਸਰ ਸੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਸੁਣੋ ਉਹਨਾਂ ਨੇ ਕੀ ਕਿਹਾ।
जब तक एएस चेक कंप्लीट नहीं हो जाता, जब तक नाकों तक आप रहें, नाकों से बाहर रहें, ठीक है। आप सबसे मेरी रिक्वेस्ट ये है कि जब तक हम एएस चेक कंप्लीट ना कर लें, आप नाकों से बाहर रहें। आप सबसे मेरी ये पर्सनल रिक्वेस्ट है कि आप नाकों से दूर रहें। पहुंचने वाला है, आप नाकों से दूर रहें, आप नाकों से दूर रहें, आप नाकों से दूर रहें। मेरी आप सबसे ये रिक्वेस्ट है। जो होगा आपको ब्रीफ कर दिया जाएगा अभी।
ਤਾਂ DelhiBlast ਦੇ ਮਾਮਲੇ ਦੇ ਵਿੱਚ ਜੋ ਮੁੱਖ ਗੱਲਾਂ ਧਿਆਨ ਦੇਣ ਯੋਗ ਇਹ ਨੇ ਕਿ ਲਾਲ ਕਿਲਾ metrostation ਦੇ ਕੋਲ ਜੋ ਲਾਲ ਬੱਤੀ ਹੈ, ਉੱਥੇ ਬਲਾਸਟ ਹੋਇਆ। ਉਸ ਤੋਂ ਬਾਅਦ ਜੋ ਲੋਕ ਘੇਰੇ ਦੇ ਵਿੱਚ ਆਏ, ਉਹ ਘੇਰੇ ਦੇ ਵਿੱਚ ਆਏ ਡਾਕਟਰ, MBBS doctor, ਜੋ ਕਿ ਵੱਖ-ਵੱਖ ਥਾਵਾਂ ਤੇ ਪ੍ਰੈਕਟਿਸ ਕਰਦੇ ਸੀ ਤੇ ਇਹਨਾਂ ਸਾਰਿਆਂ ਦਾ ਕਿਤੇ ਨਾ ਕਿਤੇ ਕਨੈਕਸ਼ਨ ਸੀ ਅਲ ਫਲਾਹ ਯੂਨੀਵਰਸਿਟੀ, ਜੋ ਕਿ faridabad ਦੇ ਵਿੱਚ ਪੈਂਦੀ ਹੈ। ਅਲ ਫਲਾਹ ਯੂਨੀਵਰਸਿਟੀ ਤੋਂ ਹੀ ਇਹ ਪਾਸ ਆਊਟ ਹੋਏ ਤੇ ਵੱਖ-ਵੱਖ ਥਾਵਾਂ ਤੇ ਪ੍ਰੈਕਟਿਸ ਕਰ ਰਹੇ ਸੀ। ਹੁਣ ਇਹ ਸਵਾਲ ਖੜਾ ਹੋਣ ਲੱਗਿਆ ਕਿ ਅਲ ਫਲਾਹ ਯੂਨੀਵਰਸਿਟੀ ਆਖਿਰਕਾਰ ਹੈ ਕੀ? ਅਲ ਫਲਾਹ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਡਾਕਟਰ ਭੁਪਿੰਦਰ ਕੌਰ ਆਨੰਦ ਸਾਹਮਣੇ ਆਏ। ਜੀ ਹਾਂ, ਭੁਪਿੰਦਰ ਕੌਰ ਆਨੰਦ ਦਾ ਇੱਕ ਸਟੇਟਮੈਂਟ ਸਾਹਮਣੇ ਆਇਆ। ਉਹਨਾਂ ਨੇ ਇਸ ਸਟੇਟਮੈਂਟ ਦੇ ਵਿੱਚ ਯੂਨੀਵਰਸਿਟੀ ਵੱਲੋਂ ਜੋ ਵੀ ਸਵਾਲ ਚੁੱਕੇ ਜਾ ਰਹੇ ਸੀ, ਜੋ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਇਹ ਯੂਨੀਵਰਸਿਟੀ ਘੇਰੇ ਦੇ ਵਿੱਚ ਹੈ, ਇਸ ਯੂਨੀਵਰਸਿਟੀ ਦੇ ਬਾਰੇ ਬਹੁਤ ਸਾਰੇ ਖਬਰਾਂ ਆ ਰਹੀਆਂ ਸਨ, ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਦਾ ਖੰਡਨ ਕੀਤਾ। ਤਾਂ ਤੁਹਾਨੂੰ ਦਿਖਾਈਏ ਜੋ ਉਹਨਾਂ ਨੇ ਇਹ ਬਿਆਨ ਜਾਰੀ ਕੀਤਾ ਹੈ, ਉਸ ਦੇ ਵਿੱਚ ਉਹਨਾਂ ਨੇ ਆਖਿਰਕਾਰ ਕਿਹਾ ਕਿ ਉਹਨਾਂ ਦੇ ਸਾਈਨ ਨਾਲ Professor Doctor Bhupinder Kaur Anand, Vice Chancellor, Al Falah University, ਉਹਨਾਂ ਨੇ ਇਹ ਜੋ ਲੈਟਰ ਜਾਰੀ ਕੀਤੀ ਹੈ, ਉਸ ਦੇ ਵਿੱਚ ਉਹਨਾਂ ਲਿਖਿਆ ਹੈ ਕਿ "We wish to make it clear the university has no connection with the said persons apart from them being working in the official capacities with the university." ਉਹ ਕਹਿੰਦੇ ਨੇ ਕਿ ਇਸ ਯੂਨੀਵਰਸਿਟੀ ਨਾਲ ਸੰਬੰਧਿਤ ਜਿਨ੍ਹਾਂ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਜਾਂ ਜਿਨ੍ਹਾਂ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ, ਉਹਨਾਂ ਦਾ ਇਸ ਯੂਨੀਵਰਸਿਟੀ ਨਾਲ ਸਿਰਫ ਔਰ ਸਿਰਫ ਇੱਕੋ ਹੀ ਕਨੈਕਸ਼ਨ ਹੈ, ਉਹ ਹੈ ਪ੍ਰੋਫੈਸ਼ਨਲ। ਉਹ ਸਿਰਫ ਇੱਥੇ ਪੜ੍ਹਦੇ ਨੇ ਤੇ ਲੋਕਾਂ ਨੂੰ ਸਿੱਖਿਆ ਦਿੰਦੇ ਨੇ। ਇਸ ਤੋਂ ਵੱਧ ਅਸੀਂ ਉਹਨਾਂ ਬਾਰੇ ਕੁਝ ਨਹੀਂ ਜਾਣਦੇ, ਨਾ ਹੀ ਉਹਨਾਂ ਦਾ ਕੋਈ ਕਨੈਕਸ਼ਨ ਇਸ ਤਰ੍ਹਾਂ ਦਾ ਹੈ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਸਾਰੇ ਜੋ ਸੰਸਥਾਵਾਂ ਨੇ, ਅਦਾਰੇ ਨੇ, ਜੋ ਇਹ ਕਹਿ ਰਹੇ ਨੇ ਕਿ ਯੂਨੀਵਰਸਿਟੀ ਦਾ ਕੋਈ ਨਾ ਕੋਈ ਕਨੈਕਸ਼ਨ ਹੈ ਇਸ ਬਲਾਸਟ ਦੇ ਵਿੱਚ, ਅਸੀਂ ਇਸ ਗੱਲ ਤੋਂ ਖੰਡਨ ਕਰਦੇ ਹਾਂ। ਉਹ ਕਹਿੰਦੇ ਨੇ ਕਿ "It is hereby clarified that no such chemical or material as is being alleged by certain platform is being used, stored or handled within the university premises."
ਇਸ ਦਾ ਮਤਲਬ ਇਹ ਹੋਇਆ ਕਿ ਜੋ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਜੋ ਧਮਾਕਾ ਖੇਜ਼ ਬਰਾਮਦ ਹੋਇਆ ਹੈ, ਜੋ ਸਮੱਗਰੀ ਬਰਾਮਦ ਹੋਈ ਹੈ, ਉਸ ਦਾ ਸਬੰਧ ਯੂਨੀਵਰਸਿਟੀ ਨਾਲ ਹੈ, ਤਾਂ ਉਹਨਾਂ ਨੇ ਕਿਹਾ ਕਿ ਕਿਸੇ ਵੀ ਦਾ ਉਹਨਾਂ ਨੇ ਇਹ ਗੱਲ ਕਹੀ ਕਿ ਸਿੱਖਿਆ ਦੇ ਪਰਪਸ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਕੈਮੀਕਲ ਯੂਜ਼ ਕੀਤੇ ਜਾਂਦੇ ਨੇ, ਬਹੁਤ ਸਾਰੀ ਸਮੱਗਰੀ ਯੂਜ਼ ਕੀਤੀ ਜਾਂਦੀ ਹੈ, ਪਰ ਅਜਿਹੀ ਕੋਈ ਵੀ ਸਮੱਗਰੀ ਜੋ ਹੈ ਉਹ ਲੋੜ ਮੁਤਾਬਕ ਹੀ ਯੂਜ਼ ਹੁੰਦੀ ਹੈ। ਇਸ ਨੂੰ ਭੰਡਾਰਨ ਕਰਕੇ, ਇਸ ਨੂੰ ਇਕੱਠਾ ਕਰਕੇ ਯੂਨੀਵਰਸਿਟੀ ਦੇ ਵਿੱਚ ਨਹੀਂ ਰੱਖਿਆ ਜਾਂਦਾ। ਹੁਣ ਇਸ ਦਾ ਮਤਲਬ ਇਹ ਹੋਇਆ ਕਿ ਡਾਕਟਰ ਭੁਪਿੰਦਰ ਕੌਰ ਆਨੰਦ ਨੇ ਜੋ ਗੱਲ ਕਹੀ ਉਹ ਧਿਆਨ ਦੇਣ ਯੋਗ ਇਸ ਕਰਕੇ ਵੀ ਹੈ ਕਿਉਂਕਿ ਉਹ ਕਹਿੰਦੇ ਨੇ ਕਿ ਜੋ ਲੋਕ ਇਲਜ਼ਾਮ ਲਗਾ ਰਹੇ ਨੇ ਕਿ ਅਲ ਫਲਾਹ ਯੂਨੀਵਰਸਿਟੀ ਦੇ ਵਿੱਚ ਕੈਮੀਕਲ, ਧਮਾਕਾ ਖੇਜ਼ ਇਹ ਸਭ ਕੁਝ ਰੱਖਿਆ ਜਾਂਦਾ ਸੀ, ਸਟੋਰ ਕੀਤਾ ਜਾਂਦਾ ਸੀ ਜਾਂ ਕਨੈਕਸ਼ਨ ਹੈ, ਸਭ ਨੂੰ ਖੰਡਨ ਕਰਦੇ ਹੋਏ ਉਹਨਾਂ ਕਿਹਾ ਕਿ ਇੱਥੇ ਸਿਰਫ ਔਰ ਸਿਰਫ MBBS ਦੀ ਪੜ੍ਹਾਈ ਹੁੰਦੀ ਹੈ ਜਾਂ ਹੋਰ ਕੋਰਸ ਕਰਵਾਏ ਜਾਂਦੇ ਨੇ। ਕੋਰਸਾਂ ਦੇ ਵਿੱਚ ਜੋ ਲੈਬ ਦੇ ਵਿੱਚ ਵਰਤੋਂ ਕੀਤੇ ਜਾਂਦੇ ਕੈਮੀਕਲ ਨੇ, ਉਹਨਾਂ ਦੀ ਹੀ ਸਿਰਫ ਵਰਤੋਂ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਇੱਥੇ ਸਟੋਰ ਕਰਕੇ ਨਹੀਂ ਰੱਖਿਆ ਜਾਂਦਾ। ਹੁਣ ਉਹਨਾਂ ਨੇ ਇਹ ਗੱਲ ਕਿਉਂ ਕਹੀ? ਤੁਹਾਨੂੰ ਯਾਦ ਹੋਣਾ ਕਿ 9 ਨਵੰਬਰ ਨੂੰ ਜੰਮੂ ਕਸ਼ਮੀਰ ਦੀ ਪੁਲਿਸ ਨੇ ਇੱਕ ਜੁਆਇੰਟ ਆਪਰੇਸ਼ਨ ਚਲਾਇਆ ਤੇ ਇਸ ਜੁਆਇੰਟ ਆਪਰੇਸ਼ਨ ਦੇ ਦੌਰਾਨ ਉਹਨਾਂ ਨੇ ਡਾਕਟਰ ਮੁਜ਼ੰਮਿਲ ਤੇ ਉਹਨਾਂ ਦੇ ਕੁਝ ਸਾਥੀਆਂ ਨੂੰ faridabad ਤੋਂ ਕਾਬੂ ਕੀਤਾ। ਇਲਜ਼ਾਮ ਇਹ ਲਗਾਏ ਗਏ ਕਿ 2500 ਧਮਾਕਾ ਖੇਜ਼ ਸਮੱਗਰੀ ਇਹਨਾਂ ਕੋਲੋਂ, 2500 ਕਿਲੋ ਧਮਾਕਾ ਖੇਜ਼ ਸਮੱਗਰੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ ਤੇ ਇਹ ਸਮੱਗਰੀ ਦੀ ਵਰਤੋਂ ਵੱਖ-ਵੱਖ ਥਾਵਾਂ ਤੇ ਘਟਨਾ ਨੂੰ ਅੰਜਾਮ ਦੇਣ ਦੇ ਲਈ ਕੀਤੀ ਜਾਣੀ ਸੀ। ਉਸ ਤੋਂ ਇੱਕ ਦਿਨ ਬਾਅਦ ਅਚਾਨਕ ਦਿੱਲੀ ਦੇ ਲਾਲ ਕਿਲਾ metrostation ਦੇ ਗੇਟ ਨੰਬਰ 1 ਕੋਲ ਕਾਰ ਬਲਾਸਟ ਹੋ ਜਾਂਦੀ ਹੈ। ਕਨੈਕਸ਼ਨ ਲਗਾਇਆ ਜਾਂਦਾ ਕਿ ਜਦੋਂ ਇਹ ਬਰਾਮਦਗੀ ਹੋਈ ਉਸ ਤੋਂ ਬਾਅਦ ਅਚਾਨਕ ਇਹ ਬਲਾਸਟ ਹੋਇਆ। ਕਨੈਕਸ਼ਨ ਜੋੜੇ ਗਏ, ਏਜੰਸੀਆਂ faridabad ਮੁੜ ਕੇ ਪਹੁੰਚੀਆਂ ਤੇ ਕਈ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ। ਹਾਲਾਂਕਿ ਜਾਂਚ ਏਜੰਸੀਆਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਜਾਰੀ ਕੀਤਾ ਹੈ ਕਿ ਕਿੰਨੇ ਲੋਕਾਂ ਨੂੰ ਆਖਿਰਕਾਰ ਗ੍ਰਿਫਤਾਰ ਕੀਤਾ ਗਿਆ ਹੈ, ਪਰ ਜੋ ਖਬਰਾਂ ਛਣ ਕੇ ਆ ਰਹੀਆਂ ਨੇ ਉਸ ਦੇ ਵਿੱਚ ਕਿਹਾ ਗਿਆ ਕਿ ਇੱਕ ਡਾਕਟਰ ਸ਼ਾਹੀਨ ਜੋ ਕਿ MBBS ਉਹਨਾਂ ਨੇ ਕੀਤੀ ਸੀ ਏਸੀ ਅਲਫਲਾ ਯੂਨੀਵਰਸਿਟੀ ਤੋਂ, ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਡਾਕਟਰ ਮੁਜ਼ੰਮਿਲ ਜੋ ਕਿ ਜੰਮੂ ਕਸ਼ਮੀਰ ਦੇ ਕੁਲਗਾਮ ਦਾ ਰਹਿਣ ਵਾਲਾ ਹੈ, ਉਸ ਨੂੰ ਵੀ ਕਾਬੂ ਕੀਤਾ ਗਿਆ ਹੈ। ਉਸ ਤੋਂ ਇਲਾਵਾ ਕੁਝ ਹੋਰ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ ਤੇ ਇੱਕ ਸ਼ਖਸ ਦਾ ਹੋਰ ਨਾਮ ਲਿਆ ਜਾ ਰਿਹਾ ਹੈ ਜੋ ਦਿੱਲੀ ਦੇ ਲਾਲ ਕਿਲਾ ਦੇ ਕੋਲ ਬਲਾਸਟ ਹੋਇਆ, ਉਹ ਗੱਡੀ ਚਲਾ ਰਿਹਾ ਸੀ, ਅਜਿਹਾ ਇਲਜ਼ਾਮ ਹੈ ਤੇ ਉਸੇ ਦੇ ਨਾਮ ਤੇ ਇਹ ਜੋ ਗੱਡੀ, ਲਾਲ ਕਲਰ ਦੀ ਗੱਡੀ ਬਰਾਮਦ ਕੀਤੀ ਗਈ, ਉਸੇ ਨਾਮ ਤੇ ਰਜਿਸਟਰ ਸੀ। ਹੁਣ ਤੱਕ ਦਾ ਤਾਂ ਇਹ ਕਨੈਕਸ਼ਨ ਚੱਲ ਰਿਹਾ ਹੈ, ਪਰ faridabad ਦੇ ਵਿੱਚ ਜੋ ਧਮਾਕਾ ਖੇਜ਼ ਬਰਾਮਦ ਹੋਇਆ, ਜੋ ਬਲਾਸਟ ਹੋਇਆ, ਜੋ ਲੋਕ ਗ੍ਰਿਫਤਾਰ ਹੋਏ, ਅਲਫਲਾ ਯੂਨੀਵਰਸਿਟੀ, ਇਹ ਸਭ ਕੁਝ ਇੱਕ ਨੈਟ ਦੇ ਵਿੱਚ ਜ਼ਰੂਰ ਜੁੜਿਆ ਹੋਇਆ ਹੈ। ਇਸ ਦੇ ਬਾਰੇ ਜੋ ਵੀ ਅਫੀਸ਼ੀਅਲ ਸਟੇਟਮੈਂਟ ਹੁੰਦੀ ਹੈ, ਜੋ ਵੀ ਸਰਕਾਰ ਕਹਿੰਦੀ ਹੈ, ਉਹ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਂਦੇ ਰਵਾਂਗੇ। ਪਰ ਜੋ ਇਹ ਬਲਾਸਟ ਹੋਇਆ ਇਹ ਇੰਨਾ ਗੁੰਝਲਦਾਰ ਹੈ ਕਿ ਇਸ ਦੀਆਂ ਕੜੀਆਂ ਜੋੜਨ ਦੇ ਵਿੱਚ ਹਜੇ ਵੀ ਜਾਂਚ ਏਜੰਸੀਆਂ ਨੂੰ ਕਾਫੀ ਸਮਾਂ ਲੱਗ ਸਕਦਾ ਹੈ। ਉਸ ਕੜੀ ਦੇ ਵਿੱਚ ਇਹ ਲਾਲ ਕਾਰ ਇਕੋਸਪੋਰਟ ਫੋਰਡ ਗੱਡੀ ਜੋ ਅੱਜ faridabad ਦੇ ਖੰਡਾਵਲੀ ਪਿੰਡ ਤੋਂ ਬਰਾਮਦ ਕੀਤੀ ਗਈ ਹੈ, ਉਹ ਬਰਾਮਦ ਕੀਤੀ ਗਈ ਹੈ। ਹੁਣ ਜਦੋਂ ਇਹ ਕਾਰ ਖੋਲੀ ਜਾਏਗੀ, ਜਦੋਂ ਇਸ ਦੀ ਜਾਂਚ ਕੀਤੀ ਜਾਏਗੀ, ਇਸ ਦੇ ਅੰਦਰ ਕੀ ਹੈ, ਇਸ ਦੇ ਅੰਦਰ ਕਿਸ ਤਰ੍ਹਾਂ ਦੇ ਸਬੂਤ ਮਿਲ ਸਕਦੇ ਨੇ, ਜੋ ਵੀ ਅਪਡੇਟ ਹੋਏਗਾ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ।